ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਮੇਰੇ ਪਾਤਸ਼ਾਹ ਗੁਰੂ ਰਾਮਦਾਸ ਜੀ ਸਾਨੂੰ ਦੱਸ ਰਹੇ ਨੇ ਕਿ ਅਸੀਂ ਪਰਮੇਸ਼ਰ ਕੋਲੋਂ ਗੁਰੂ ਦੀ ਸ਼ਰਨ ਵਿੱਚ ਆ ਸਕੀਏ, ਇਹ ਦਾਤ ਮੰਗੀਏ। ਪਰਮੇਸ਼ਰ ਸਾਡੇ ਤੇ ਮਿਹਰ ਕਰਨ, ਸਾਨੂੰ ਗੁਰੂ ਦੇ ਨਾਲ ਮਿਲਾ ਦੇਣ। ਕਿਉਂ? ਕਿਉਂਕਿ ਫਿਰ ਗੁਰੂ ਦੀ ਸੰਗਤ ਦੇ ਵਿੱਚ ਨਾਮ ਦੀ ਕਮਾਈ ਹੁੰਦੀ ਆ, ਨਾਮ ਦੀ ਦਾਤ ਮਿਲਦੀ ਆ। ਆਓ ਆਪਾਂ ਬਾਣੀ ਦੀ ਸਾਂਝ ਪਾਈਏ। ਹਾਂਜੀ ਸੰਗਤ ਜੀ, ਇਹ ਬਾਣੀ Guru Granth Sahib ji ਦੇ ਅੰਗ ਸੱਤ ਸੌ ਉੱਨੀ ਤੇ ਸਵੈਮਾਨ ਹੈ ਜੀ। ਵਾਹਿਗੁਰੂ ਜੀ। ਬੈਰਾੜੀ ਮਹੱਲਾ ਚੌਥਾ। ਮਨ ਮਿਲ ਸੰਤ ਜਨਾ ਜਸ ਗਾਇਓ, ਹਰ ਹਰ ਰਤਨ ਰਤਨ ਹਰ ਨੀਕੋ, ਗੁਰ ਸਤਿਗੁਰ ਦਾਨ ਦਿਵਾਇਓ। ਰਹਾਉ। ਹਾਂਜੀ ਸੰਗਤ ਜੀ, ਮੇਰੇ ਪਾਤਸ਼ਾਹ ਕਹਿੰਦੇ ਨੇ ਉਸ ਸੇਵਕ ਨੇ ਮਨ ਮਿਲ ਸੰਤ ਜਨਾ ਜਸ ਗਾਇਓ। ਕਹਿੰਦੇ ਹੇ ਮੇਰੇ ਮਨ, ਉਹ ਸੇਵਕ ਜਨ ਸੰਤ ਜਨਾਂ ਦੀ ਸੰਗਤ ਵਿੱਚ ਮਿਲ ਕੇ ਪਰਮੇਸ਼ਰ ਦਾ ਜਸ ਗਾਉਂਦੇ ਨੇ, ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਨੇ। ਕੌਣ? ਹਰ ਹਰ ਰਤਨ ਰਤਨ ਹਰ ਨੀਕੋ, ਗੁਰ ਸਤਿਗੁਰ ਦਾਨ ਦਿਵਾਇਓ। ਜਿਨ੍ਹਾਂ ਨੂੰ ਗੁਰੂ ਨੇ ਪਰਮੇਸ਼ਰ ਕੋਲੋਂ ਪਰਮੇਸ਼ਰ ਦੇ ਨਾਮ ਰਤਨ ਦੀ ਦਾਤ ਦਿਵਾ ਦਿੱਤੀ ਆ। ਇਹ ਤੇ ਆਪਾਂ ਬਾਣੀ ਵਿੱਚ ਬਹੁਤ ਜਗ੍ਹਾ ਤੇ ਪੜ੍ਹਦੇ ਆ ਨਾ, ਸੁਣਦੇ ਆ ਕਿ ਜੋ ਨਾਮ ਦੀ ਦਾਤ ਆ ਉਹ ਗੁਰੂ ਦੇ ਰਾਹੀਂ ਪਰਮੇਸ਼ਰ ਕੋਲੋਂ ਦਵਾਈ ਜਾਂਦੀ ਆ, ਫਿਰ ਉਹੀ ਨਾਮ ਜਪ ਸਕਦਾ। ਤਿਸ ਜਨ ਕੋ ਮਨ ਤਨ ਸਭ ਦੇਵੋ, ਜਿਨ ਹਰ ਹਰ ਨਾਮ ਸੁਨਾਇਓ। ਕਹਿੰਦੇ ਉਹ ਸੇਵਕ ਜਿਹੜੇ ਸਾਨੂੰ ਪਰਮੇਸ਼ਰ ਦਾ ਨਾਮ ਸੁਣਾਉਂਦੇ ਨੇ, ਉਹਨਾਂ ਦੇ ਅੱਗੇ ਤਾਂ ਕਹਿੰਦੇ ਆਪਣਾ ਮਨ ਤਨ ਸਭ ਕੁਛ ਭੇਟਾ ਕਰ ਦਈਏ, ਜਿਨ੍ਹਾਂ ਨੇ ਸਾਨੂੰ ਪਰਮੇਸ਼ਰ ਦਾ ਨਾਮ ਸੁਣਾਇਆ। ਧਨ ਮਾਇਆ ਸੰਪੈ ਤਿਸ ਦੇਵੋ, ਜਿਨ ਹਰ ਮੀਤ ਮਿਲਾਇਓ। ਕਹਿੰਦੇ ਧਨ ਪਦਾਰਥ ਸਭ ਕੁਛ ਕਹਿੰਦੇ ਉਹਦੇ ਹਵਾਲੇ ਕਰ ਦਈਏ ਜਿਹਨੇ ਸਾਨੂੰ ਪਰਮੇਸ਼ਰ ਦੇ ਨਾਲ ਮਿਲਾ ਦਿੱਤਾ। ਇਹਦੇ ਤੋਂ ਵੱਡੀ ਦਾਤ ਤੇ ਕੋਈ ਨਹੀਂ ਨਾ, ਜਿਹਨੇ ਪਰਮੇਸ਼ਰ ਦਾ ਦੀਦਾਰ ਕਰਾ ਦਿੱਤਾ।
ਖਿਨ ਕਿੰਚਤ ਕਿਰਪਾ ਕਰੀ ਜਗਦੀਸਰ, ਤਬ ਹਰ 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 ਜਸ ਧਿਆਇਓ। ਕਹਿੰਦੇ ਜਿਸ ਤੇ ਪਰਮੇਸ਼ਰ ਥੋੜ੍ਹੀ ਜਿਹੀ ਵੀ ਕਿਰਪਾ ਕਰ ਦਿੰਦੇ ਨੇ, ਇੱਕ ਪਲ ਭਰ ਦੇ ਲਈ ਵੀ, ਉਹੀ ਜੀਵ ਪਰਮੇਸ਼ਰ ਦੀ ਸਿਫਤ ਸਲਾਹ ਕਰਨੀ ਸ਼ੁਰੂ ਕਰ ਦਿੰਦੇ ਨੇ। ਜਨ ਨਾਨਕ ਕੋ ਹਰ ਭੇਟੇ ਸੁਆਮੀ, ਦੁਖ ਹਉਮੈ ਰੋਗ ਗਵਾਇਓ। ਕਹਿੰਦੇ ਹੇ ਨਾਨਕ, ਜਿਸ ਮਨੁੱਖ ਨੂੰ ਵੀ, ਜਿਸ ਜੀਵ ਨੂੰ ਵੀ ਮਾਲਕ ਪਰਮੇਸ਼ਰ ਮਿਲ ਪੈਂਦੇ ਨੇ, ਉਸ ਦਾ ਹਰੇਕ ਦੁੱਖ ਤੇ ਹਉਮੈ ਦਾ ਰੋਗ ਦੂਰ ਹੋ ਜਾਂਦਾ। ਜਿਸ ਦਾ ਮਿਲਾਪ ਪਰਮੇਸ਼ਰ ਨਾਲ ਹੋਇਆ, ਉਹਦਾ ਹਉਮੈ ਦਾ ਰੋਗ ਤੇ ਦੁੱਖ ਖਤਮ ਹੋ ਜਾਂਦੇ ਨੇ। ਇਹ ਹਉਮੈ ਹੀ ਹੈ ਜੋ ਇੱਕ ਪਤਲਾ ਜਿਹਾ ਬਰੀਕ ਜਿਹਾ ਪਰਦਾ ਸਾਡੇ ਤੇ ਪਰਮੇਸ਼ਰ ਦੇ ਵਿੱਚ ਆ। ਜਦੋਂ ਇਹ ਖਤਮ ਹੋ ਗਿਆ ਤਾਂ ਅੱਗੇ ਪਰਮੇਸ਼ਰ ਦਾ ਦੀਦਾਰ ਹੈ। ਵਾਹਿਗੁਰੂ ਜੀ। ਸਾਰੇ ਆਪਾਂ ਸੰਗਤ ਜੀ ਉਸ ਅੱਗੇ ਡਾਢੇ ਅੱਗੇ ਹੀ ਬੇਨਤੀ ਕਰੀਏ ਕਿ ਆਪਣੇ ਨਾਮ ਦੀ ਦਾਤ ਬਖਸ਼ੇ ਗੁਰੂ ਦੇ ਲੜ ਲਾ ਕੇ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।